ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ ਵਲੌਗ ਚੈਨਲ ਤੇ। ਤੇ ਅੱਜ ਬਈ ਉਹੀ ਪਹਿਲਾਂ ਪੱਠੇ ਵੱਢੇ ਤੇ ਹੁਣ ਬਾਈ ਸੁੱਖਾ ਤੋੜੀ ਜਾਂਦਾ ਚੌਲੇ। ਤੇ ਇੱਕ ਅੱਜ ਰਾਤ ਬਈ ਆਂਦੇ ਮੋਟਰਾਂ ਤੇ ਚੋਰੀ ਹੋ ਗਈ, ਬਹੁਤ ਮੋਟਰਾਂ ਦੀਆਂ ਕੇਬਲਾਂ ਲਾਹ ਕੇ ਲੈ ਗਏ। ਤੇ ਆਪਾਂ ਵੀ ਵੇਖਦੇ ਹਾਂ, ਆਪਣੀ ਮੋਟਰ ਜਾ ਕੇ ਵੇਖਾਂਗੇ ਵੀ ਕਿਵੇਂ ਹੈ। ਅਜੇ ਤੱਕ ਆਪਾਂ ਗਏ ਨਹੀਂ, ਪੱਠੇ ਵੱਢੇ ਆ, ਪਹਿਲਾਂ ਪੱਠੇ ਲੱਦੇ ਆ ਤੇ ਹੁਣ ਆਪਾਂ ਜਾਵਾਂਗੇ ਚੌਲੇ ਤੋੜ ਕੇ ਤੇ ਉਸ ਤੋਂ ਬਾਅਦ ਜਾਵਾਂਗੇ ਆਪਾਂ ਮੋਟਰਾਂ ਨੂੰ ਵੇਖਾਂਗੇ ਕਿ ਕਿਵੇਂ ਹੈ। ਇਸੇ ਆਪਣੇ ਪਾਸੇ ਹੀ ਜਿਹੜੀਆਂ ਤਾਰਾਂ ਲੱਥੀਆਂ ਵੀ ਉਹ ਥੋੜ੍ਹੀਆਂ ਜਿਹੀਆਂ ਪੰਦਰਾਂ ਵੀਹ ਕਰ ਪੰਦਰਾਂ ਵੀਹ ਕਿੱਲੇ ਅੱਗੇ ਆ ਤੇ ਆਪਾਂ ਥੋੜ੍ਹਾ ਪਿੱਛੇ ਆ। ਤੇ ਵੇਖਦੇ ਹਾਂ ਜਾ ਕੇ ਕਿਵੇਂ ਆ, ਕੀ ਆ ਮਾਹੌਲ, ਤੇ ਚਲੋ ਨਾਲੇ ਵਿਖਾਉਂਦੇ ਆ ਤੁਹਾਨੂੰ ਬਾਕੀ ਹੋਰ ਗੱਲਾਂ ਬਾਤਾਂ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਉਹ ਬਈ ਸੁੱਖਾ ਤੋੜੀ ਜਾਂਦਾ ਚੌਲੇ। ਬਈ ਕਿ ਕਿਤੇ ਗੁੱਛੇ ਲੱਗਿਆ ਸੁੱਖੇ ਓਏ?
ਲੱਗੇ ਤਾਂ ਹੈਗੇ।
ਹੂੰ।
ਹੁਣ ਇਹ ਨਹੀਂ ਚੱਕਣਾ।
ਨਹੀਂ ਨਹੀਂ, ਹੋਣਗੇ ਦਾਣੇ ਇਹਨਾਂ 'ਚ ਨਾ ਤਾਂ ਫਿਰ ਉਵੇਂ ਸਹੀ ਜਿਵੇਂ ਉਹ ਆਂਦਾ ਚੀਰ ਕੇ। ਜੇ ਆਪਾਂ ਨੂੰ ਮੰਨ ਲਾ ਇਹ ਵੀ ਨਾ ਮਿਲੇ, ਆਪਾਂ ਅੱਜ ਜਦੋਂ ਜਾ ਵੜੇ, ਇਹ ਤੋਂ ਬਾਅਦ ਹੱਥ ਫੇਰ ਗਿਆ। ਹੂੰ। ਐ ਨਾ ਆਪਾਂ ਹੁਣ ਨਾ ਤਾਂ ਬੰਦਾ ਸਾਰਾ ਦਿਨ ਰਹਿ ਸਕਦਾ। ਮੈਂ ਵੀ ਤੋੜਦਾ ਇੱਧਰੋਂ।
ਉਹ ਕੰਜਰ ਦੇ ਕੀ ਕਰ ਦਿੰਦੇ ਆ ਦੂਜਾ
ਜਿਹੜੇ ਵਿਕ ਜਿਹੜੇ ਵਿਕਣੇ ਆਉਂਦੇ ਆ
ਲਿਆਉਂਦੇ ਆਏ। ਹੂੰ।
ਹਾਂ ਹੁੰਦਾ ਹੋਰ ਉਹ। ਵੇਖੀ ਐਂ ਜੋ ਗਏ।
ਸਹੀ ਨਹੀਂ ਭੈਣ ਚੋਦ।
ਵੀ ਨਹੀਂ ਸਹੀ। ਹਾਂ, ਤੇ ਚੌਲੇ ਤਾਂ ਲੋਟ ਨਹੀਂ ਹੋਣੇ ਸੀ ਆਪਾਂ ਤੋਂ।
ਜੀ ਦਾ ਜੀ ਦਾ ਉਹ ਹੁੰਦਾ ਗੁਲਾਬੀ ਜਿਹਾ ਭੈਣ ਚੋਦ ਪਰ
ਉਹ ਲੱਗਣੇ ਨਹੀਂ ਸੀ ਇਹਦੀ।
ਹੂੰ, ਲੱਗ ਜਾਂਦੇ ਜਿਵੇਂ ਜਿਹੜੇ ਹਿਸਾਬ ਨਾਲ ਬੀਜੇ ਸੀ।
ਨਹੀਂ, ਇੱਕ ਗੱਲ ਹੋਰ ਹੈ ਵੀ ਇਹਨਾਂ ਨੂੰ ਕਿਹੜਾ ਉਹਦੇ ਲੱਗਣ ਲੱਗ ਗਏ।
ਹੂੰ।
ਇਹਨਾਂ ਨੇ ਆਪਾਂ ਨੂੰ ਸ਼ੱਕੀ ਕਰਤਾ, ਹੁਣ ਜਾ ਲੱਗੇ ਆ ਇਹ।
ਐਵੇਂ ਲੱਗਦਾ ਹੁੰਦਾ ਸੀ ਜਿਹੜੇ ਵਿਕਣੇ ਹੁੰਦੇ ਉਹ ਵੀ ਇਹੋ ਜਿਹੇ ਹੁੰਦੇ ਆ ਇਹ। ਹੂੰ ਬਾਕੀ ਆਪਾਂ ਜੇ ਇਹ ਨਾ ਤੋੜੇ ਹੁਣ ਚੱਲ ਦੋ ਚਾਰ ਦਿਨਾਂ ਨੂੰ ਪੂਰੇ ਦਾਣੇ ਬਣ ਜਾਣਗੇ ਨਾ ਜੇ ਨਾ ਹੁਣ ਘੱਟ ਹੋਣਗੇ। ਤੇ ਗੱਲ ਤਾਂ ਜੇ ਉਹਦਾ ਹੱਥ ਵੱਜ ਗਿਆ ਫਿਰ ਜਮਾਂ ਹੀ।
ਤੇ ਜਮਾਂ ਹੀ ਬਣ ਜਾਣਗੇ ਵਧੀਆ।
ਹਾਂ, ਘੱਟ ਦਾਣਿਆਂ ਤੋਂ ਵੀ ਜਾਵਾਂਗੇ। ਹੂੰ ਹੁਣ ਤਾਂ ਚੱਲ ਘੱਟ ਖਾ ਲਾਂਗੇ ਚਾਰ ਦਾਣੇ। ਹੈ ਤਾਂ ਬਹੁਤ ਲੱਗੇ ਲੁੱਗੇ ਤਾਂ ਐ ਨਹੀਂ ਗੱਲ, ਨਵੇਂ ਵੀ ਲੱਗਦੇ ਆਵੇ। ਲਓ ਬਈ ਹੁਣ ਚੱਲੇ ਆ ਮੋਟਰ ਕੋਲੇ ਤੇ ਵੇਖਦੇ ਜਾ ਕੇ। ਸੁੱਖ ਜਿਵੇਂ ਆਪਣਾ ਸਿਆਲ ਚ ਟਰਾਂਸਫਾਰਮਰ ਲੈ ਗਿਆ ਸੀ ਨਾ
ਹੂੰ
ਉਧਰਲੇ ਖੇਤ,
ਹੂੰ ਉਹਦਾ ਯਾਰ ਉਹੀ ਸੀ ਪੇਟੀ ਸੀ।
ਹੂੰ ਕੋਈ ਭੇਤੀ ਸੀ ਹਨਾ। ਅਸਲ ਭੇਤ ਬਿਨਾਂ ਕੰਮ ਨਹੀਂ ਹੁੰਦਾ ਬਈ ਇਹ।
ਜਿਹਦੇ ਲਵਾਇਆ ਨਾ, ਉਹਨੇ ਦੱਸਿਆ ਵੀ ਇਹ ਇੱਥੇ ਟਰਾਂਸਫਾਰਮਰ ਆਹ।
ਹੂੰ ਹੂੰ ਇੱਕ ਗੱਲ ਹੋਰ ਹੈ, ਭੇਤ ਬਿਨਾਂ ਕੰਮ ਨਹੀਂ ਹੁੰਦਾ। ਹੂੰ
ਹੂੰ, ਜਾਣ ਪਛਾਣ ਵਾਲਾ ਹੁੰਦਾ ਬੰਦਾ ਵਿੱਚ ਨਾਲ।
ਹੂੰ ਸਾਰੇ ਤੁਰੇ ਜਾਂਦੇ ਆ, ਉਹ ਚਾਚਾ ਮੱਖਣ ਵੀ ਜਾਂਦਾ, ਗਾਂਹ ਵਾਲੇ ਸਾਰੇ ਤੁਰੇ ਜਾਂਦੇ ਆ ਵੇਖਣ ਵੀ ਮੋਟਰਾਂ ਆਪਦੀਆਂ।
ਹੂੰ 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 ਹੂੰ
ਹੂੰ ਤੇ ਗੁਰਪ੍ਰੀਤ ਤਾਂ ਪਤਾ ਨਹੀਂ ਗਿਆ ਹੋਊ ਕਿ ਨਾ,
ਪਤਾ ਨਹੀਂ।
ਉਹ ਤਾਂ ਹੋ ਗਿਆ ਲੈ ਕੇ ਚਾਰ
ਗਿਆ
ਹੈ
ਗਿਆ ਇੱਥੇ ਦਬਿਆ ਆ ਪੈਰ।
ਕਿਹੜਾ ਕੱਲ ਪ੍ਰਦਾਨ ਪਾਇਆ ਉਹਨੇ। ਉਹ ਚੋਰੀ ਦੀ ਗੱਲ ਸੀ ਸੁੱਖੇ, ਤੇ ਜਿਵੇਂ ਯਾਰ ਉਹ ਫੜਿਆ ਇੱਕ ਉਧਰ ਪਤਾ ਨਹੀਂ ਕਿਹੜੇ ਏਰੀਏ 'ਚ, ਲੈਂਡਮੈਨ ਵੀ ਵਿੱਚ।
ਹੂੰ ਹੂੰ
ਪਹਿਲਾਂ ਦੇ ਸੱਤਰ ਹਜ਼ਾਰ ਤਨਖਾਹ ਇਹਦੀ, ਸਾਰਾ ਕੁਝ ਦੱਸਤਾ ਯਾਰ ਉਹਨਾਂ ਨੇ ਕਿੱਥੇ ਘਰ ਹੈ ਇਹਦਾ। ਤੇ ਉਹ ਉਹ ਵੀ ਵੇਖ ਲੈ ਵਿੱਚ ਚੋਰੀ ਦੇ ਯਾਰ।
ਇਹ ਕਦੋਂ ਦਾ ਹੂੰ
ਤੇ ਫਿਰ ਚੋਰੀਆਂ ਹੁੰਦੀਆਂ ਤਾਂ ਬਈ ਰਲ ਮਿਲ ਕੇ।
ਹੂੰ ਹੂੰ ਹੂੰ
ਹੂੰ ਨੇ ਲੋਬੜ ਕੋਈ ਚੋਰ ਪਾਸੇ ਆਸੇ ਆਉਂਦਾ, ਉਹਨੂੰ ਕੀ ਪਤਾ ਯਾਰ ਇੱਥੇ ਲਾਈਟ ਚੱਲਦੀ ਹੈ ਕਿ ਨਹੀਂ, ਕਦੋਂ ਆਉਣੀ ਹੈ ਕਦੋਂ ਨਹੀਂ।
ਹੂੰ
ਤੇ ਆਪਣਾ ਟਰਾਂਸਫਾਰਮ ਵੇਖ ਲੈ ਤੂੰ ਹਨਾ, ਕਿੰਨੇ ਸਾਲ ਹੋ ਗਏ ਲੱਗੇ ਨੂੰ, ਨਾ ਉਹ ਸੜਿਆ ਸੀ ਤੇ ਨਾ ਕਦੇ ਕੋਈ ਉਹਦੇ 'ਚ ਨੁਕਸ ਪਿਆ ਸੀ।
ਆਪਣਾ ਖਰਾਬ ਕੀਤੀ ਨਹੀਂ ਸੀ। ਹੂੰ
ਤੇ ਉਹਦੇ ਪਤਾ ਲੱਗਿਆ, ਜਾ ਕੇ ਵੇਖਿਆ। ਆਪਾਂ ਤਾਂ ਵੇਖਿਆ ਨਹੀਂ ਸੀ, ਆਪਾਂ ਤਾਂ ਗਏ ਸੀ ਉਧਰ ਭੂਆ ਸ਼ਿਕਾਰ ਤੇ ਗਏ ਸੀ।
ਹੂੰ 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 ਉਦੋਂ ਦੀ ਗੱਲ ਆ।
ਹੂੰ ਆਪਾਂ ਨੂੰ ਤਾਂ ਫੋਨ ਕੀਤਾ ਉਹਨੇ, ਜਗਤਜੀਤ ਨੇ, ਵੀ ਚਾਚਾ ਤੁਹਾਡਾ ਟਰਾਂਸਫਾਰਮ ਚੋਰੀ ਹੋ ਗਿਆ। ਆਪਾਂ ਤਾਂ ਫੇਰ ਜਾ ਕੇ ਵੇਖਿਆ ਸੀ ਆ ਕੇ ਉੱਥੋਂ। ਬਾਕੀ ਯਾਰ ਇਹਨਾਂ ਇਹਨਾਂ ਦਾ ਕੋਈ ਭਰੋਸਾ ਨਹੀਂ ਕਦੋਂ ਆ ਜਾਣਾ ਇਹਨਾਂ ਨੇ। ਮਾੜਾ ਐਂ ਹੈ, ਇੱਕ ਅੱਧਾ ਬੰਦਾ ਇਹਨਾਂ ਨਾਲ ਮੁਕਾਬਲਾ ਨਹੀਂ ਕਰ ਸਕਦਾ। ਹੂੰ ਇੱਕ ਅੱਧਾ ਬੰਦਾ।
ਹੂੰ ਇਹਦਾ ਟੋਲੀ ਬਣਾਈ ਓਏ, ਇਹਦਾ ਟੋਲੀ ਬਣਾਈ ਓਏ।
ਹੂੰ ਹਾਂ, ਇਕੱਠੇ ਹੋ ਗਏ ਇੱਕ ਪਾਸੇ ਦੇ ਜਿਵੇਂ।
ਹੂੰ
ਅਸਲ ਤਾਂ ਉਵੇਂ ਲੋਟ ਆਉਣਗੇ ਬਈ, ਪੁਲਿਸ ਨਹੀਂ ਕੋਈ ਕਰਦੀ ਇਹਨਾਂ ਨੂੰ, ਜਿਵੇਂ ਉੱਥੇ ਨਹੀਂ ਕੀਤਾ ਸੀ
ਹੂੰ
ਆ ਚੋਰੀ ਕਰਦੇ ਸੀ, ਪਤਾ ਨਹੀਂ ਕਿਹੜਾ ਪਿੰਡ ਸੀ।
ਤੂੰ ਗੋੜਾ ਬਹੁਤ ਛੰਗ ਹੈ।
ਹਾਂ ਯਾਰ, ਕਿਆ ਕਰਦਾ ਇਹ ਕੰਮ, ਹੋਰ ਕਿਸੇ ਦਾ ਜੀ ਨਹੀਂ ਕਰਦਾ। ਸੁਰਨ ਸੁਰਨ ਦੁਨੀਆ ਵਸੇ, ਸਾਰੇ ਆਪੋ ਆਪਦੇ ਕੰਮ ਕਰੋ ਯਾਰ।
ਹੂੰ ਹੂੰ ਹੂੰ
ਹੂੰ ਆਹ ਤਾਂ ਤੜਕੇ ਉੱਠ ਕੇ ਕੰਮ ਕਰੋਗੇ, ਅੱਠ ਦਸ ਘੰਟੇ ਕੰਮ ਕਰੋਗੇ, ਵਧੀਆ ਜ਼ਿੰਦਗੀ ਲੰਘੂਗੀ। ਤੇ ਜਦੋਂ ਕੰਮਾਂ ਹੀ ਪੁੱਠਿਆਂ ਤੇ ਹੋ ਜਾਣਾ ਬਈ। ਖੜ ਜਾ। ਲਓ ਬਈ, ਆਹ ਤਾਰ ਵਿਖਾਉਣੇ ਇਹ ਹੈਗੀ ਹੈ ਕਿ ਨਹੀਂ। ਲਓ ਬਈ, ਸ਼ੁਕਰ ਆ ਮਾਲਕ ਦਾ, ਇੱਕ ਕਰਤ ਹੋ ਗਈ ਬਚਤ। ਆ ਪਈ ਤਾਰ, ਸਾਰਾ ਕੁਝ ਸੈੱਟ ਆ। ਮੈਂ ਕਿਹਾ ਇੱਕ ਦਿਨ ਹੀ ਆਪਾਂ ਮੋਟਰ ਛੱਡੀ ਸੀ। ਅਸਲ ਵਾਰੀ ਤੇ ਪਾਣੀ ਪੂਰਾ ਹੋਵੇ ਨਾ ਤਾਂ ਇੱਕ ਦਿਨ ਮੋਟਰ ਚਲਾ ਦਈਏ, ਕਿਹੜਾ ਸਾਰੇ ਪਾਣੀ ਹੋ ਜਾਂਦਾ। ਇੱਕ ਦਿਨ ਜਾਂ ਦੋ ਦਿਨ ਮੰਨ ਕੇ ਚੱਲ, ਹਫਤਾ ਯਾਨੀ ਕਿ ਮੁੜ ਕੇ ਛੇ ਪੰਜ ਛੇ ਦਿਨ ਬੰਦ ਹੀ ਰਹਿੰਦੀ ਆ। ਹੂੰ ਕੀ ਹੈ?
ਉਹ ਬੀਜ ਜਿਹਾ ਸੀਗਾ।
ਅਮਰੂਦ ਦਾ ਨੱਪਦਾ।
ਹੂੰ ਉੱਤੋਂ ਮਿੱਟੀ ਦੀ ਨੱਪਤਾ ਪੂਰਾ।
ਹੂੰ ਆ ਵੇਖ ਗੋਭ ਦੀ। ਵਾਕਿਆ ਯਾਰ ਇਹ ਜਮਾਂ ਨਿਕੰਮਾ ਇਹ ਤਾਂ ਝੋਨਾ ਯਾਰ, ਇਹ ਹੈ ਤਾਂ ਪਹਿਲਾਂ ਵਾਲੀ।
ਹੂੰ
ਹੂੰ ਬਾਹਲੀ ਪੈਂਦੀਆਂ ਤਾਂ ਵਾਕਿਆ ਸਹੀ ਗੱਲ ਹੈ ਯਾਰ। ਇਹ ਤੇ ਜੇ ਨਾ ਮਾੜਾ ਜਿਹਾ ਬੰਦਾ ਜਿਵੇਂ ਦੂਜੇ ਝੋਨੇ ਨੂੰ ਤਾਂ ਬੜੀ ਕੇਸਲ ਮਾਰ ਜਾਂਦਾ ਹੈ।
ਕਿੱਥੋਂ ਆ ਯਾਰ ਆਉਂਦੀ ਕਿੱਥੋਂ ਆ?
ਹੈਂ ਹਾਂ ਵੇਖੋ, ਬਹੁਤ ਯਾਰ ਪੈਂਦੀ ਇਹਨੂੰ ਤਾਂ ਯਾਰ। ਇਹ ਨਾ ਵਾਹਣ ਚ ਵੜੇ।
ਹੂੰ ਹੂੰ
ਹੂੰ ਯਾਰ ਇੱਥੇ ਖਾਰੇ ਵਾਲਿਆਂ ਦੇ ਹੈ, ਉਹਨਾਂ ਦੇ ਹੈ ਨਹੀਂ ਯਾਰ।
ਮੈਂ ਮੋਟੀ ਕਿਤੇ ਪਾਈ ਜਾਂਦੀ ਫਿਰ ਐਂ ਤਾਂ ਨਹੀਂ।
ਹੂੰ
ਮਾੜੀ ਮੋਟੀ ਤਾਂ ਪਾਈ ਜਾਂਦੀ ਆ।
ਪੈ ਤਾਂ ਜਾਂਦੀ ਹੈ ਯਾਰ, ਇੰਨੀ ਨਹੀਂ ਪੈਂਦੀ ਜਿਵੇਂ ਇਹਨੂੰ ਪੈਂਦੀ ਹੈ।
ਹੁਣ ਆਹ ਜਿਹੜੇ ਝੋਨੇ ਆ, ਇਹ ਵੀ ਭਾਵੇਂ ਸੱਚੀ ਮੰਦਰ ਕੱਢੂ ਨਹੀਂ ਨਹੀਂ ਹੂੰ
ਚਲੋ ਇਹਨਾਂ ਦਾ ਝਾੜ ਝੂੜ ਜ਼ਿਆਦਾ ਹੁੰਦਾ ਹੈ ਤੇ ਸਮਾ ਜਾਂਦੇ।
ਹੂੰ
ਨਹੀਂ ਯਾਰ, ਜਿੱਥੇ ਸੰਘਣਾ ਨਾ ਬਾਲਾ ਉੱਥੇ ਆ ਸੁੱਕੇ, ਵਿਰਲੇ ਥਾਂ ਨਹੀਂ ਆਵੇ।
ਹੂੰ ਹੂੰ
ਜਿੱਥੇ ਆਪਾਂ ਡੱਕੇ ਲਾਏ ਨਾ ਵਿਰਲਾ, ਆਪਣਾ ਤਾਂ ਖੈਰ ਵਿਰਲਾ ਹੀ ਹੋਊਗਾ, ਸੰਘਣਾ ਕਿਤੇ ਹੀ ਆ।
ਹੂੰ
ਆਪਣਾ ਟਰੈਟ ਕਿੱਥੇ ਖੜਾ ਹੈ, ਆਪਾਂ ਕਿੱਥੇ ਆ ਗਏ। ਹੂੰ ਜਿੱਦੇ ਹੋ ਗਏ ਨਾ ਇਹਨੂੰ ਪੰਦਰਾਂ ਦਿਨ, ਪੰਦਰਾਂ ਨਹੀਂ ਬਾਰਾਂ ਤੇਰਾਂ ਦਿਨ ਹੀ ਹੋ ਗਏ ਨਾ, ਉਹਦੇ ਆਪਾਂ ਸਪਰੇਅ ਕਰ ਦੇਣੀ ਆ ਕੋਰਾ ਜਾਂਦੀ ਇਹਦੀ। ਇਹਨੂੰ ਪਦਾਨ ਵੀ ਕੁਛ ਨਹੀਂ ਕਰਦਾ ਯਾਰ ਮੈਨੂੰ ਤਾਂ ਲੱਗਦਾ।
ਹੂੰ।
ਅਸਲ ਯਾਰਾਂ ਦੇ ਪਦਾਨ ਪਾਵੇ ਦਸ ਕਿਲੋ ਬਾਸਮਤੀ 'ਚ, ਦਸ ਕਿਲੋ ਬਾਹਲਾ ਨਹੀਂ ਯਾਰ।
ਦਸ ਕਿਲੋ ਦਾ ਬਾਹਲਾ ਹੈ।
ਪਹਿਲਾਂ ਆਪਾਂ ਪੰਜ ਕਿਲੋ ਪਾਉਂਦੇ ਹੁੰਦੇ ਸੀ।
ਇਹ ਕੀ ਸੱਤ ਪਾ
ਹੂੰ ਸਾਢੇ ਸੱਤ।
ਇਹ ਜਿੰਨੇ ਤੇ ਲਾ ਲਾ ਯਾਰ, ਉਹਨੇ ਤੇ ਤੁਰਿਆ ਆਉਂਦਾ ਕੰਮ।
ਹੂੰ
ਜਿਵੇਂ ਬੰਦਾ ਨੀ ਉਹ ਰੋਟੀਆਂ ਤਿੰਨਾਂ ਨਾਲ ਵੀ ਡੰਗਾ ਲਾ ਇਹਨਾਂ ਚਾਰਾਂ ਨਾਲ, ਤੇ ਜੇ ਪੰਜ ਸੱਤ ਭੜਕਾ ਦੇ ਤਾਂ ਵੀ ਉਹੀ ਗੱਲ।
ਹੂੰ।